Aam Aadmi party ਨੇ mohinder bhagat ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ ਅੱਜ ਦੇ ਦਿਨ। ਨਾਲ ਹੀ ਜਿਵੇਂ aam aadmi party ਦਾ ਹੋਇਆ ਤੇ ਘੰਟੇ ਦੇ ਬਾਅਦ ਹੀ ਭਾਜਪਾ ਨੇ sheetal angural ਨੂੰ ਟਿਕਟ ਦੇ ਦਿੱਤੀ ਹੈ। ਹੁਣ ਜਿਹੜੀ ਸਿਰ ਸਰਗਰਮੀ ਹੈ aam aadmi party ਤੇ ਭਾਜਪਾ ਦੀ, ਤੇ ਰਹਿ ਗਈ ਕਾਂਗਰਸ ਤੇ ਅਕਾਲੀ ਦਲ। ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਜਿਹੜੇ ਬਾਕੀ ਉਮੀਦਵਾਰ ਨੇ ਉਸ ਵਿੱਚ ਟੱਕਰ ਬਣ ਰਹੀ ਹੈਗੀ ਹੈ, ਮਾਹੌਲ ਕੀ ਬਣ ਰਿਹਾ ਹੈਗਾ ਜ਼ਿਮਨੀ ਚੋਣ ਨੂੰ ਲੈ ਕੇ?
ਜ਼ਿਮਨੀ ਚੋਣ ਜਲੰਧਰ ਪੱਛਮੀ ਵਾਲੀ ਸਾਰਿਆਂ ਦੇ ਲਈ ਇੱਕ ਹੋਰ ਇਮਤਿਹਾਨ ਆ ਗਿਆ, ਖਾਸ ਕਰਕੇ aam aadmi party ਦੀ ਸਰਕਾਰ ਲਈ, ਕਿਉਂਕਿ ਉੱਥੇ ਵਿਕਟ ਕਿਹਦੀ ਡਿੱਗੀ ਹੈ ਬਾਨਵੇਂ ਦੇ ਵਿੱਚੋਂ? aam aadmi party ਦੀ। ਹੁਣ ਇੱਥੇ ਵੇਖੋ ਦਿਲਚਸਪ ਗੱਲ ਕੀ ਹੈ, ਅਸੀਂ ਇਹ ਗੱਲ ਵਾਰ-ਵਾਰ ਜਦੋਂ ਦੀ ਸ਼ੁਰੂ ਹੋ ਰਹੀ ਹੈ ਚਰਚਾ, ਜਦੋਂ ਦੀਆਂ ਟਿਕਟਾਂ ਅਨਾਉਂਸ ਹੋਈਆਂ, ਕਿ sheetal angural aam aadmi party ਦੇ ਉਮੀਦਵਾਰ ਨੇ ਜਿਹੜੇ ਜਿੱਤ ਕੇ ਆਉਂਦੇ ਆ ਵੀਹ ਸੌ ਬਾਈ ਦੇ ਵਿੱਚ, ਉਦੋਂ ਟੱਕਰ ਦਿੰਦੇ ਆ ਸੁਸ਼ੀਲ ਕੁਮਾਰ ਰਿੰਕੂ ਨੂੰ ਕਾਂਗਰਸ ਦੇ ਨੂੰ, ਦੂਜੇ ਨੰਬਰ ਦੇ ਉੱਤੇ ਆਏ, ਤੇ ਤੀਜੇ ਨੰਬਰ ਤੇ ਕੌਣ ਆਉਂਦਾ ਉੱਥੋਂ? mohinder bhagat, ਜਿਹੜੇ ਹੁਣ ਕਿਹਦੇ ਵੱਲੋਂ ਬਣ ਗਏ ਉਮੀਦਵਾਰ? aam aadmi party ਵੱਲੋਂ। ਤੇ sheetal angural aam aadmi party ਦੇ ਸੀ, ਉਹ ਬਣ ਗਏ ਭਾਜਪਾ ਵੱਲੋਂ। ਇੱਕ ਤਾਂ ਭਾਜਪਾ ਤੇ aam aadmi party ਨੇ ਇੱਕ ਦੂਜੇ ਦੇ ਖਿਲਾਫ ਉਹ ਉਮੀਦਵਾਰ ਇਸ ਵਾਰੀ ਐਲਾਨ ਦਿੱਤੇ ਹੈ ਜਿਹੜੇ ਵੀਹ ਸੌ ਬਾਈ ਦੇ ਵਿੱਚ ਵੀ ਇੱਕ ਦੂਜੇ ਦੇ ਖਿਲਾਫ ਸੀ, ਪਰ ਹੁਣ ਉਹਨਾਂ ਦੀਆਂ ਪਾਰਟੀਆਂ ਬਦਲ ਗਈਆਂ। ਇਹ ਕਹਿ ਸਕਦੇ ਹਾਂ ਕਿ ਦੋਵਾਂ ਪਾਰਟੀਆਂ ਨੇ ਜਿਹੜੇ ਸ਼ਰੀਕ ਸੀ ਇੱਕ ਦੂਜੇ ਦੇ, ਜਿਹੜੇ ਇੱਕ ਦੂਜੇ ਪਾਰਟੀਆਂ ਨੂੰ ਧੋਖਾ ਦੇ ਕੇ ਇੱਕ ਦੂਜੇ ਪਾਸੇ ਗਏ ਸੀ, ਉਹਨਾਂ ਨੂੰ ਆਪਸ ਦੇ ਵਿੱਚ ਸਾਹਮਣੇ ਖੜਾ ਕਰ ਦਿੱਤਾ। ਉਦੋਂ ਤਾਂ sheetal angural ਨੂੰ ਚੌਂਤੀ ਫੀਸਦੀ ਵੋਟਾਂ ਪਈਆਂ ਸੀ, ਪਹਿਲੇ ਨੰਬਰ ਦੇ ਉੱਤੇ ਆ ਗਏ। ਦੂਜੇ ਨੰਬਰ ਤੇ ਸੁਸ਼ੀਲ ਕੁਮਾਰ ਰਿੰਕੂ ਆਏ, ਉਹਨਾਂ ਨੂੰ ਬੱਤੀ ਕੁ ਪਰਸੈਂਟ ਵੋਟਾਂ ਪਈਆਂ, ਉਨੱਤੀ ਪਰਸੈਂਟ ਵੋਟਾਂ ਪਈਆਂ ਭਾਜਪਾ ਨੂੰ। ਸ਼੍ਰੋਮਣੀ ਅਕਾਲੀ ਦਲ ਉਦੋਂ ਵੀ ਚੌਥੇ ਨੰਬਰ ਦੇ ਉੱਤੇ ਆਈ ਸੀ ਤੇ mohinder bhagat ਨੂੰ ਉਨੱਤੀ ਕੁ ਪਰਸੈਂਟ ਵੋਟਾਂ ਪਈਆਂ। ਮਾਰਜਨ ਬੜਾ ਥੋੜ੍ਹਾ ਥੋੜ੍ਹਾ ਸੀ ਬੇਸ਼ੱਕ ਦੀ, ਪਰ ਵੋਟ ਦਾ ਫਰਕ ਭਾਵੇਂ ਇੱਕ ਦਾ ਹੋਵੇ, ਜਿੱਤ ਹਾਰ ਤਾਂ ਇੱਕ ਨਾਲ ਵੀ ਤੈਅ ਹੋ ਜਾਂਦੀ ਹੈ। ਹੁਣ ਜਿੱਥੋਂ ਤੱਕ ਰਹੀ ਗੱਲ, ਇਹ ਦੋ ਉਮੀਦਵਾਰ ਤਾਂ ਮੈਦਾਨ ਦੇ ਵਿੱਚ ਆ ਗਏ, ਇਹ ਕਿੰਨਾ ਕੁ ਆਪਣਾ ਉੱਥੇ ਸਿਆਸੀ ਤੌਰ ਤੇ ਜ਼ੋਰ ਅਜਮਾਇਸ਼ ਕਰਕੇ ਭਾਰੂ ਹੋ ਪਾਉਂਦੇ ਆ। ਫਿਰ ਤੀਜੀ ਪਾਰਟੀ ਨਾਲ ਕਾਂਗਰਸ ਦੀ ਹੈ। ਹਾਲਾਂਕਿ ਇਸ ਸੀਟ ਦੇ ਉੱਤੇ ਸਮੀਕਰਨ ਆ ਜਿਹੜੇ ਹੁਣ ਤੱਕ ਨਜ਼ਰ ਆ ਰਹੇ ਆ, ਅਖੀਰਲੇ ਪੰਜਾਂ ਦਿਨਾਂ ਵਿੱਚ ਜਾ ਕੇ ਗੇਮ ਕਿਵੇਂ ਪਲਟਦੀ ਹੈ ਉਹ ਬਾਅਦ ਦੀ ਗੱਲ ਹੈ, ਕਿਉਂਕਿ ਦਸ ਜੁਲਾਈ ਨੂੰ ਵੋਟਾਂ ਪੈਣੀਆਂ, ਅਖੀਰਲਾ ਹਫ਼ਤਾ ਤੈਅ ਕਰੇਗਾ ਕਿ ਕੌਣ ਕਿੰਨਾ ਭਾਰੂ ਹੋ ਗਿਆ ਇੱਕ ਦੂਜੇ ਤੇ। ਹਾਲ ਦੀ ਘੜੀ ਦੇ ਵਿੱਚ ਬੇਸ਼ੱਕ ਕਾਂਗਰਸ ਨੇ ਉਮੀਦਵਾਰ ਨਹੀਂ ਐਲਾਨਿਆ, ਉੱਥੇ ਚਰਚਾ ਚੱਲ ਰਹੀ ਹੈ ਕਿ ਚਰਨਜੀਤ ਸਿੰਘ ਚੰਨੀ ਵੀ ਸੁਜੈਸਟ ਕਰ ਸਕਦੇ ਆ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੀਟਿੰਗਾਂ ਲੈਣੀਆਂ ਵੀ ਸ਼ੁਰੂ ਕਰਤੀਆਂ ਕਿ ਜਿਹੜੇ ਦਾਅਵੇਦਾਰ ਹੈ ਪਹਿਲਾਂ ਉਹਨਾਂ ਦੀਆਂ ਚਿੱਠੀਆਂ ਲੈ ਲਈਆਂ ਉਹਨਾਂ ਨੇ, ਦਾਅਵੇਦਾਰਾਂ ਨਾਲ ਵਨ ਟੂ ਵਨ ਕੀਤਾ ਜਾ ਰਿਹਾ। ਦਵਿੰਦਰ ਯਾਦਵ ਵੀ ਜਲੰਧਰ ਪਹੁੰਚ ਗਏ, ਉਹਨਾਂ ਨੇ ਤਿੰਨ ਨਾਂ ਭੇਜਣੇ ਆ ਕਾਂਗਰਸ ਨੇ ਹਾਈ ਕਮਾਂਡ ਨੂੰ, ਉਹ ਹਾਈ ਕਮਾਂਡ ਨੇ ਮੋਹਰ ਲਾ ਕੇ ਭੇਜਣੀ ਹੈ। ਉਸ ਤੋਂ ਬਾਅਦ ਹੁਣ ਕਾਂਗਰਸ ਦੀ ਇੱਕ ਪ੍ਰੋਬਲਮ ਇਹ ਵੀ ਹੈ ਕਿ ਜੇ ਇੱਥੋਂ ਫਾਈਨਲ ਕਰਦੇ ਆ ਨਾਮ, ਹਾਈ ਕਮਾਂਡ ਨਹੀਂ ਮੋਹਰ ਲਾਉਂਦੀ, ਤਾਂ ਇੱਥੇ ਖਲਾਰਾ ਹੀ ਬੜੀ ਛੇਤੀ ਪੈ ਜਾਂਦਾ। ਜੇ ਤਿੰਨ ਦਾਅਵੇਦਾਰ ਹੋਣਗੇ, ਇੱਕ ਨੂੰ ਇੱਥੋਂ ਮੋਹਰ ਲੱਗ ਗਈ, ਮੰਨ ਲਓ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਦੇ ਤੌਰ ਦੇ ਉੱਤੇ ਹੀ ਮੋਹਰ ਲਾ ਦੇਣ ਚਰਨਜੀਤ ਸਿੰਘ ਚੰਨੀ ਦੀ ਸਲਾਹ ਦੇ ਨਾਲ, ਕਿਉਂਕਿ ਉੱਥੋਂ ਐਮਪੀ ਵੱਡੀ ਲੀਡ ਦੇ ਨਾਲ ਬਣੇ ਨੇ, ਤੇ ਉਹ ਖਲਾਰਾ ਪੈ ਜਾਣਾ, ਦੂਜੇ ਦੋ ਰੁੱਸ ਜਾਣਗੇ। ਇਸੇ ਕਰਕੇ ਕਾਂਗਰਸ ਇਹ ਪਾਲਿਸੀ ਇਹ ਅਪਣਾ ਕੇ ਚੱਲਦੀ ਹੈ ਕਿ ਇੱਥੋਂ ਨਾ ਮੋਹਰ ਲਾਈ ਜਾਵੇ। ਉਹਨਾਂ ਨੇ ਨਿਯਮ ਹੀ ਇਸ ਤਰ੍ਹਾਂ ਦੇ ਤੈਅ ਕੀਤੇ ਆ ਕਿ ਅਸੀਂ ਤਾਂ ਭਾਈ ਤੁਹਾਡੇ ਸਾਰਿਆਂ ਦੀ ਸੁਣੀ ਸੀ, ਇਹ ਤੇ ਹਾਈ ਕਮਾਂਡ ਨੂੰ ਕੋਲ, ਹੁਣ ਹਾਈ ਕਮਾਂਡ ਕੋਲ ਜਿਹਨੂੰ ਨਹੀਂ ਟਿਕਟ ਮਿਲੀ ਉਹ ਉੱਥੇ ਰੋਸਾ ਕਰਨ ਥੋੜ੍ਹੀ ਜਾਏਗਾ, ਉਹ ਤਾਂ ਇੱਥੇ ਹੀ ਲਾਂਭੇ ਦੇ ਸਕਦਾ। ਹਾਈ ਕਮਾਂਡ ਵੀ ਕਿਸੇ ਕਿਸੇ ਨੂੰ ਹੀ ਮਿਲਦੀ ਹੈ ਉੱਥੇ ਕਾਂਗਰਸ ਦੀ।
ਹੁਣ ਜਿੱਥੋਂ ਤੱਕ ਰਹੀ ਗੱਲ ਇਹ ਦੋ ਉਮੀਦਵਾਰਾਂ ਦਾ ਐਲਾਨ ਹੋ ਜਾਣਾ, ਸ਼ੀਤਲ ਅੰਗੁਰਾਲ ਕੀ ਹੁਣ ਪਹਿਲਾਂ ਵਾਲੀ ਪੋਜੀਸ਼ਨ ਦੇ ਵਿੱਚ ਨੇ ਜਿਹੜੀ ਵੀਹ ਸੌ ਬਾਈ ਦੇ ਵਿੱਚ ਸੀ? ਉਦੋਂ ਤਾਂ ਵੀਹ ਸੌ ਬਾਈ ਦੇ ਵਿੱਚ ਝਾੜੂ ਦੇ ਚੋਣ ਨਿਸ਼ਾਨ ਨੂੰ ਵੋਟਾਂ ਪਈਆਂ ਸੀ, ਆਮ ਆਦਮੀ ਪਾਰਟੀ ਦੇ ਨਾਮ ਨੂੰ ਵੋਟਾਂ ਪਈਆਂ ਸੀ, ਕੈਂਡੀਡੇਟ ਦੇ ਨਾਮ ਨੂੰ ਵੋਟਾਂ ਨਹੀਂ ਸੀ ਪਈਆਂ ਬਹੁਤਿਆਂ ਹਲਕਿਆਂ ਦੇ ਵਿੱਚ। ਕਿਤੇ ਕਿਤੇ ਹੋ ਸਕਦਾ ਕਿ ਆਮ ਆਦਮੀ ਪਾਰਟੀ ਦਾ ਨਾਮ ਘੱਟ ਤੇ ਉਮੀਦਵਾਰ ਦਾ ਕੱਦ ਵੱਡਾ ਹੋਵੇ, ਪਰ ਜਦੋਂ ਅਸੀਂ ਸਾਰੇ ਪਾਸੇ ਚਾਰ ਚੁਫੇਰੇ ਨਜ਼ਰ ਮਾਰਦੇ ਹਾਂ ਤੇ ਸਾਫ਼ ਝਲਕ ਆਉਂਦੀ ਹੈ ਕਿ ਉਦੋਂ ਆਮ ਆਦਮੀ ਪਾਰਟੀ ਤੇ ਝਾੜੂ ਚੋਣ ਨਿਸ਼ਾਨ ਹੀ ਭਾਰੂ ਰਿਹਾ ਬਾਕੀ ਪਾਰਟੀਆਂ ਤੇ। ਉਹ ਕੋਈ ਭਾਜਪਾ ਚੋਂ ਆਇਆ ਸੀ, ਕੋਈ ਸ਼੍ਰੋਮਣੀ ਅਕਾਲੀ ਦਲ ਚੋਂ ਆਇਆ ਸੀ, ਕੋਈ ਕਾਂਗਰਸ ਤੋਂ ਆਇਆ ਸੀ, ਕੋਈ ਮੂਲ ਪਾਰਟੀ ਦਾ ਸੀ। ਉਹ ਕਈਆਂ ਨੇ ਤੇ ਬਾਅਦ ਚ ਪਛਾਣਿਆ ਵੀ ਨਹੀਂ, ਕਈ ਬੀਬੀਆਂ ਨੇ ਤੇ ਇੱਥੋਂ ਤੱਕ ਵੀਡੀਓ ਵੀ ਸਾਹਮਣੇ ਆਏ ਵੀ ਅਸੀਂ ਵੋਟ ਤੇ ਪਾਈ ਸੀ ਆਮ ਆਦਮੀ ਪਾਰਟੀ ਨੂੰ, ਇਹ ਭਾਜਪਾ ਵਾਲਾ ਜਾਂ ਸ਼੍ਰੋਮਣੀ ਅਕਾਲੀ ਦਲ ਵਾਲਾ ਕਿੱਧਰੋਂ ਜਿੱਤ ਗਿਆ। ਇਸ ਤਰ੍ਹਾਂ ਦੀਆਂ ਹਾਸੋਹੀਣੀਆਂ ਗੱਲਾਂ ਵੀ ਸਾਹਮਣੇ ਆਈਆਂ ਸੀ। ਉਦੋਂ ਤਾਂ ਚੱਲ ਗਈ ਹਨੇਰੀ, ਪਰ ਹੁਣ ਸਵਾਲ ਇਹ ਹੈ ਕਿ ਸ਼ੀਤਲ ਅੰਗੁਰਾਲ ਦੇ ਸਾਹਮਣੇ ਵੀ ਇੱਕ ਆਪਣੇ ਪੱਧਰ ਦੇ ਉੱਤੇ ਚੈਲੰਜ ਹੈ, ਕਿਉਂਕਿ ਉਹ ਪਹਿਲਾਂ ਅਸਤੀਫਾ ਦੇ ਕੇ ਬਾਅਦ ਚ ਪਛਤਾ ਰਹੇ ਸੀ, ਬਾਅਦ ਚ ਕਹਿੰਦੇ ਮੈਂ ਹਾਈ ਕੋਰਟ ਜਾਊਂਗਾ ਕਿ ਅਸਤੀਫਾ ਮਨਜ਼ੂਰ ਨਾ ਹੋਵੇ। ਪਹਿਲਾਂ ਇਹ ਕਹਿੰਦੇ ਸੀ ਕਿ ਹਾਈ ਕੋਰਟ ਜਾਊਂਗਾ ਜੇ ਅਸਤੀਫਾ ਮਨਜ਼ੂਰ ਨਾ ਕੀਤਾ, ਬਾਅਦ ਚ ਕਹਿੰਦੇ ਉਹ ਲੋਕਾਂ ਉੱਤੇ ਵਿੱਤੀ ਬੋਝ ਨਾ ਪਵੇ ਜ਼ਿਮਨੀ ਚੋਣ ਦਾ। ਸ਼ੀਤਲ ਅੰਗੁਰਾਲ ਦਾ ਤਾਂ ਉੱਥੋਂ ਤੱਕ ਜਿਹੜਾ ਸਟੈਂਡ ਹੈ, ਪਰ ਸ਼ੀਤਲ ਅੰਗੁਰਾਲ ਦਾ ਪਲੱਸ ਪੁਆਇੰਟ ਕੀ ਹੈ ਉਸ ਸੀਟ ਤੇ? ਉਹ ਆ ਸੁਸ਼ੀਲ ਕੁਮਾਰ ਰਿੰਕੂ। ਪਹਿਲਾਂ ਤਾਂ ਜਦੋਂ ਸਤਾਰਾਂ ਦੀ ਚੋਣ, ਬਾਈ ਦੀ ਚੋਣ ਲੜੀ ਗਈ, ਉਦੋਂ ਦੋਵੇਂ ਵੱਖੋ ਵੱਖਰੇ ਲੜੇ ਸੀ ਤੇ ਵੋਟ ਬੈਂਕ ਕਾਫੀ ਲੈ ਗਏ, ਦੋਵੇਂ ਪਹਿਲੇ ਦੋਵੇਂ ਨੰਬਰ ਤੇ ਰਹੇ। ਹੁਣ ਜਦੋਂ ਦੋਵੇਂ ਇਕੱਠੇ ਹੋ ਗਏ ਆ ਤਾਂ ਉਹਨਾਂ ਦਾ ਫਾਇਦਾ ਉਹਨਾਂ ਨੂੰ ਹੋਣਾ ਹੀ ਆ ਉਸ ਸੀਟ ਤੇ, ਕਿਉਂਕਿ ਮੂਲ ਰੂਪ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਕੌਣ ਟੱਕਰ ਦੇ ਸਕਦਾ? ਆਮ ਆਦਮੀ ਪਾਰਟੀ ਦੇ mohinder bhagat, ਕਿਉਂਕਿ ਉਹ ਵੱਡੇ ਕਾਰੋਬਾਰੀ ਵੀ ਨੇ, ਸਪੋਰਟਸ ਦਾ ਉਹਨਾਂ ਦਾ ਸਮਾਨ ਆ ਜਿਹੜਾ ਬਾਹਰ ਵੀ ਜਾਂਦਾ, ਵੱਡਾ ਕਾਫੀ ਕੰਮ ਹੈ ਉਹਨਾਂ ਦਾ, ਔਰ ਪਿਛੋਕੜ ਬਹੁਤ ਜ਼ਿਆਦਾ। ਚੁੰਨੀ ਲਾਲ ਭਗਤ ਜਿਹੜੇ ਮੰਤਰੀ ਨੇ ਸਾਬਕਾ, ਉਹ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀ ਸਰਕਾਰ ਸੀ ਤੇ ਪਹਿਲੇ ਕਤਾਰਾਂ ਦੇ ਵਿੱਚ ਜਿਹੜੇ ਪਹਿਲੇ ਟੌਪ ਦੇ ਪੰਜ ਮੰਤਰੀ ਹੁੰਦੇ ਉਹਨਾਂ ਵਿੱਚੋਂ ਇੱਕ ਗਿਣੇ ਜਾਂਦੇ ਸੀ। ਇੱਕ ਪੁਰਾਣਾ ਉਹਨਾਂ ਨੂੰ ਵੀ ਫਾਇਦਾ ਮਿਲਣਾ, ਇੱਕ ਪਾਸੇ ਉਹ ਮਜ਼ਬੂਤ ਨੇ। ਨਾ ਸ਼ੀਤਲ ਅੰਗੁਰਾਲ ਇੱਥੇ ਆਪਣੇ ਆਪ ਨੂੰ ਘੱਟ ਕੇ ਵੇਖ ਸਕਦੇ ਨੇ, ਘਟਾ ਕੇ, ਤੇ ਨਾ ਹੀ ਵੇਖਣਾ ਚਾਹੀਦਾ। ਤੇ ਦੂਸਰੇ ਪਾਸੇ mohinder bhagat. ਹੁਣ ਕਾਂਗਰਸ ਪਾਰਟੀ ਕਿਸ ਨੂੰ ਉਮੀਦਵਾਰ ਉੱਥੇ ਐਲਾਨਦੀ ਹੈ, ਉਹ ਵੀ ਦਿਲਚਸਪ ਬਣਾਏਗੀ ਇਸ ਜਲੰਧਰ ਪੱਛਮੀ ਦੀ ਚੋਣ ਨੂੰ, ਕਿਉਂਕਿ ਸਾਰੀਆਂ ਪਾਰਟੀਆਂ ਦਾ ਇੱਥੇ ਅੱਡੀ ਚੋਟੀ ਦਾ ਜ਼ੋਰ ਲੱਗਣਾ। ਫਿਰ ਗੱਲ ਆ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਦੀ। ਹੁਣ ਉਹਨਾਂ ਦਾ ਆਪਸ ਵਿੱਚ ਵੀ ਗੱਠਜੋੜ ਟੁੱਟਿਆ ਹੋਇਆ ਤੇ ਉਹ ਵੀ ਆਪਣਾ ਆਪਣਾ ਉਮੀਦਵਾਰ ਉੱਥੇ ਐਲਾਨਣਗੇ, ਤੇ ਜਲੰਧਰ ਦੇ ਵਿੱਚ ਬਸਪਾ ਦਾ ਵੀ ਇੱਕ ਆਧਾਰ ਬਣਿਆ ਹੋਇਆ, ਹੋ ਸਕਦਾ ਉੱਥੇ ਕੁਝ ਵੋਟ ਬੈਂਕ ਉਹ ਵੀ ਲੈ ਜਾਣ। ਹੁਣ ਸਵਾਲ ਇਹ ਹੈ ਕਿ ਉੱਥੇ ਹੁਣ ਕਰਮਜੀਤ ਕੌਰ ਨੇ ਜਿਹੜੇ ਚੌਧਰੀ ਪਰਿਵਾਰ ਦੇ ਜਿਹੜੇ ਨੇ, ਉਹ ਹੁਣ ਉਹ ਵੀ ਭਾਜਪਾ 'ਚ ਆ ਗਏ, ਇੱਕ ਫਾਇਦਾ ਉਹਨਾਂ ਨੂੰ ਵੀ ਹੋਣਾ ਹੋਏ, ਬੇਸ਼ੱਕ ਉਹਨਾਂ ਦੇ ਨਾਲ ਵੋਟ ਬੈਂਕ ਕੋ ਬਹੁਤਾ ਵੱਡਾ ਚੱਲਦਾ ਨਾ ਚੱਲਦਾ ਹੋਵੇ, ਪਰ ਉਹਨਾਂ ਨੇ ਬਤੌਰ ਇੱਕ ਐਮ ਪੀ ਦੀ ਚੋਣ ਇੱਕ ਉਮੀਦਵਾਰ ਦੇ ਤੌਰ ਦੇ ਉੱਤੇ ਲੜੀ ਹੈ ਜਿਹੜੀ ਜ਼ਿਮਨੀ ਚੋਣ ਹੋਈ ਸੀ, ਬੇਸ਼ੱਕ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਉਹ ਵੀ ਤਾਂ ਜ਼ੋਰ ਲਾਉਣਗੇ, ਕਿਉਂਕਿ ਭਾਜਪਾ ਵਿੱਚ ਜੇ ਗਏ ਆ ਤੇ ਥੋੜ੍ਹਾ ਬਹੁਤਾ ਆਪਣਾ ਰਸੂਖ ਤਾਂ ਦਿਖਾਉਣਾ ਹੀ ਪੈਣਾ ਉਹਨਾਂ ਨੂੰ, ਤੇ ਹਰੇਕ ਪਾਰਟੀ ਦਾ ਉੱਥੇ ਡੇਰਾ ਲੱਗਣਾ। ਹੁਣ ਤਿਕੋਣੀ ਜਿਹੜੀ ਹੈ ਫਾਈਟ ਬਣਦੀ ਨਜ਼ਰ ਆ ਰਹੀ ਹੈ ਜਲੰਧਰ ਪੱਛਮੀ ਦੀ ਚੋਣ ਤੋਂ। ਬੇਸ਼ੱਕ ਪਹਿਲਾਂ ਉੱਥੇ ਕੋਈ ਇੱਕ ਦੂਜੇ ਦਾ ਸ਼ਰੀਕ ਸੀ ਸਿਆਸੀ ਤੌਰ ਤੇ, ਹੁਣ ਕੋਈ ਇੱਕਮਿੱਕ ਹੋ ਗਿਆ, ਕਈਆਂ ਨੇ ਆਪਣੀਆਂ ਪਾਰਟੀਆਂ ਬਦਲ ਲਈਆਂ ਨੇ, ਇਸ ਕਰਕੇ ਉਹ ਚੋਣ ਆ ਜਿਹੜੀ ਬੜੀ ਦਿਲਚਸਪ ਬਣਦੀ ਜਾ ਰਹੀ ਹੈ। ਵੱਡੀ ਗੱਲ ਤਾਂ ਸਭ ਤੋਂ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਇੱਥੋਂ ਤੱਕ ਆਪਣੇ ਨੱਕ ਦਾ ਸਵਾਲ ਬਣਾਇਆ ਕਿ ਸਾਡੀ ਬਾਨਵੇਂ ਤੋਂ ਗਿਣਤੀ ਇਕਾਨਵੇਂ ਜਿਹੜੀ ਹੋਈ ਹੈ ਨਾ, ਉਹ ਮੁੜ ਕੇ ਬਾਨਵੇਂ ਕਿਵੇਂ ਕਰਨੀ ਹੈ ਅਸੀਂ। ਇਸ ਦੇ ਲਈ ਮੁੱਖ ਮੰਤਰੀ ਨੇ ਫਿਰ ਕੋਠੀ ਵੀ ਉੱਥੇ ਤਾਂ ਹੀ ਲੈ ਲਈ ਹੈ, ਡੇਰਾ ਲਾ ਲਿਆ ਕਿ ਅਸੀਂ ਭਾਵੇਂ ਸਰਕਾਰ ਉੱਥੋਂ ਚਲਾਉਣੀ ਪਵੇ, ਪਰ ਅਸੀਂ ਉੱਥੇ ਰਹਿਣਾ, ਉੱਥੇ ਜਿੱਤ ਕੇ ਦਿਖਾਵਾਂਗੇ ਕਿ ਜ਼ਿਮਨੀ ਚੋਣ ਦੇ ਵਿੱਚ aam aadmi party ਲੋਕ ਸਭਾ ਦੇ ਵਿੱਚ ਬੇਸ਼ੱਕ ਉੱਥੋਂ ਸਾਨੂੰ ਲੀਡ ਨਾ ਮਿਲੀ ਹੋਵੇ, ਚਰਨਜੀਤ ਸਿੰਘ ਚੰਨੀ ਨੂੰ ਮਿਲ ਗਈ ਹੋਵੇ, ਪਰ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੇ ਵਿੱਚ ਅਸੀਂ ਉਹ ਸੀਟ ਜਿੱਤਣੀ ਜਿੱਤਣੀ ਹੈ ਹਰ ਹਾਲ 'ਚ।
ਜਿਵੇਂ ਸ਼ੀਤਲ ਅੰਗੁਰਾਲ ਨੂੰ ਟਿਕਟ ਮਿਲਦੀ, ਉਹਦੀ ਘੋਸ਼ਣਾ ਹੁੰਦੀ ਹੈ, ਉਹ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ, ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ, ਵਰਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜਿਹੜੀ ਬਿਜਲੀ ਦੇ ਰੇਟ ਵਧਾਏ ਨੇ ਤੇ ਇੱਕ ਪਾਸੇ ਤੇ ਬਿਜਲੀ ਮੁਫਤ ਦਿੱਤੀ ਜਾ ਰਹੀ ਹੈ ਤੇ ਦੂਜੇ ਪਾਸੇ ਉਹਨਾਂ ਰੇਟ ਵਧਾ ਦਿੱਤੇ, ਤੇ ਤੇ ਗਰੀਬ ਕਰੇਗਾ ਕੀ, ਬਿੱਲ ਕਿੱਥੋਂ ਭਰੇਗਾ?
ਜਿੱਥੋਂ ਤੱਕ ਰਹੀ ਗੱਲ, ਉਹ ਰਿਜ਼ਰਵ ਸੀਟ ਵੀ ਹੈ। ਹੁਣ ਜਿਹੜਾ ਰਿਜ਼ਰਵ ਹਲਕਿਆਂ ਦੇ ਵਿੱਚ ਜਾਂ ਰਿਜ਼ਰਵ ਘਰਾਂ ਦੇ ਵਿੱਚ ਜਿਹੜੇ ਐਸਸੀ ਪਰਿਵਾਰ ਨੇ, ਉਹਨਾਂ ਦੇ ਤਾਂ ਬਿਜਲੀ ਬਿੱਲ ਪਹਿਲਾਂ ਹੀ ਦੋ ਸੌ ਦੋ ਸੌ ਯੂਨਿਟ ਹੈ ਜਿਹੜੀ ਮਹੀਨੇ ਦੀ, ਦੋ ਮਹੀਨਿਆਂ ਦੀ ਜੇ ਬਿੱਲ ਬਾਅਦ ਬਿੱਲ ਆਉਂਦਾ ਅਤੇ ਚਾਰ ਸੌ ਯੂਨਿਟ ਮਾਫ ਸੀ, ਉਹਦਾ ਬਹੁਤਾ ਫਰਕ ਨਹੀਂ ਸੀ ਪਿਆ, ਕਿਉਂਕਿ ਇਹ ਤੋਂ ਬਾਅਦ ਤਾਂ ਬਲਦੇ ਵੀ ਨਹੀਂ। ਗਰੀਬ ਘਰਾਂ ਦੇ ਵਿੱਚ ਕਿੰਨਾ ਕੁ ਤਾਮਝਾਮ ਹੁੰਦਾ ਨਾ, ਹਰੇਕ ਘਰ ਦੇ ਵਿੱਚ ਏਸੀ ਹੈ, ਕਈ ਘਰਾਂ ਦੇ ਵਿੱਚ ਤਾਂ ਕੂਲਰ ਵੀ ਨਹੀਂ ਹੋਣਗੇ, ਪੱਖਿਆਂ ਨਾਲ ਗੁਜ਼ਾਰਾ ਕਰਦੇ ਆ ਇੰਨੀ ਗਰਮੀ ਦੇ ਵਿੱਚ। ਤਾਂ ਇਸ ਕਰਕੇ ਉਹ ਯੂਨਿਟ ਆ ਜਿਹੜੇ ਓਨੇ ਕੁ ਹੀ ਬਲਦੇ ਸੀ, ਉਹਦਾ ਕੋਈ ਬਹੁਤਾ ਫਰਕ ਦੇਖਣ ਨੂੰ ਮਿਲਿਆ ਨਹੀਂ। ਜੇ ਮੁਫਤ ਬਿਜਲੀ ਵਾਲਾ ਹੀ ਇੰਨਾ ਜਾਦੂ ਚੱਲਣਾ ਹੁੰਦਾ ਤੇ ਰਿਜ਼ਲਟ ਕੋਈ ਹੋਰ ਹੋਣੇ ਸੀ ਆਮ ਆਦਮੀ ਪਾਰਟੀ ਦੇ ਪੱਖ ਵਿੱਚ। ਇਹ ਨਹੀਂ ਸੀ ਹੋਣੇ ਕਿ ਤਿੰਨ ਸੀਟਾਂ ਹੀ ਮਿਲਦੀਆਂ, ਉਹ ਵੀ ਤਿੰਨ ਸੀਟਾਂ ਦੇ ਵਿੱਚੋਂ ਕਿੰਨੇ ਕੁ ਮਾਰਜਨ ਨਾਲ ਦੋ ਸੀਟਾਂ ਜਿੱਤੀਆਂ ਗਈਆਂ, ਉਹ ਵੀ ਆਮ ਆਦਮੀ ਪਾਰਟੀ ਜਾਣਦੀ ਹੈ। ਹੁਣ ਜਿੱਥੋਂ ਤੱਕ ਸ਼ੀਤਲ ਅੰਗੁਰਾਲ ਨੇ ਸਵਾਲ ਖੜ੍ਹੇ ਕੀਤੇ ਆ, ਹੁਣ ਉਹਨਾਂ ਨੂੰ ਸਰਗਰਮੀਆਂ ਤਾਂ ਦਿਖਾਉਣੀਆਂ ਹੀ ਪੈਣਗੀਆਂ। ਹਾਲਾਂਕਿ ਉਹਨਾਂ ਦੇ ਜਿਹੜੇ ਸਾਥੀ ਨੇ ਸੁਸ਼ੀਲ ਕੁਮਾਰ ਰਿੰਕੂ, ਆਮ ਆਦਮੀ ਪਾਰਟੀ ਦੇ ਹੀ ਸਾਬਕਾ ਐਮ ਪੀ ਆਪਾਂ ਕਹਿ ਸਕਦੇ ਹਾਂ, ਭਾਜਪਾ ਦੇ ਲੀਡਰ, ਉਹ ਤੇ ਹੁਣ ਆਮ ਆਦਮੀ ਪਾਰਟੀ ਨੂੰ ਟੀਚਰਾਂ ਵੀ ਹੋਰ ਤਰ੍ਹਾਂ ਕਰਦੇ ਆ। ਜਿਵੇਂ ਪ੍ਰਚਾਰ ਦੇ ਦੌਰਾਨ ਉਹ ਕੁੱਤਾ ਭੌਂਕ ਰਿਹਾ ਸੀ ਮੌਕੇ ਦੇ ਉੱਤੇ ਤੇ ਉਹ ਕਹਿੰਦੇ ਇੱਥੇ ਕੋਈ ਆਮ ਆਦਮੀ ਪਾਰਟੀ ਵਾਲਾ ਨਹੀਂ, ਇਸ ਤਰ੍ਹਾਂ ਦੀ ਬਿਆਨਬਾਜ਼ੀ ਉਹ ਦਿੰਦੇ ਰਹਿੰਦੇ ਆ, ਜਿਹਦੇ ਕਰਕੇ ਧਿਆਨ ਆਪਦੇ ਵੱਲ ਕੇਂਦਰਿਤ ਕਰਦੇ ਆ। ਪਰ ਇਹਨਾਂ ਬਿਆਨਾਂ ਦਾ ਉਹਨਾਂ ਨੂੰ ਫਾਇਦਾ ਕਿੰਨਾ ਹੁੰਦਾ? ਪਰ ਉਹਨਾਂ ਨੇ ਇੱਕ ਗੱਲ ਪਿੱਛੇ ਜੇ ਕਹੀ ਹੈ ਕੱਲ੍ਹ ਪਰਸੋਂ ਕਿ ਸ਼ੀਤਲ ਅੰਗੁਰਾਲ ਨੂੰ ਜੇਕਰ ਟਿਕਟ ਦੇ ਦਿੱਤੀ ਭਾਜਪਾ ਨੇ ਤਾਂ ਉਹਨਾਂ ਉੱਤੇ ਪਰਚਾ ਵੀ ਦਰਜ ਹੋ ਸਕਦਾ। ਹੁਣ ਜਿਹੜਾ ਉਹਨਾਂ ਨੇ ਸ਼ੰਕਾ ਦਰਜ ਜ਼ਾਹਰ ਕੀਤਾ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਮਿੱਤਰ ਬਣੇ ਹੋਣਗੇ ਪਾਰਟੀ 'ਚ ਰਹਿੰਦੇ ਆ, ਕਿ ਉਹਨਾਂ ਨੇ ਸੂਚਨਾ ਦਿੱਤੀ ਹੈ ਕਿ ਜੇ ਸ਼ੀਤਲ ਅੰਗੁਰਾਲ ਨੂੰ ਟਿਕਟ ਮਿਲ ਗਈ ਤੇ ਕਿਤੇ ਪਰਚਾ ਨਾ ਦਰਜ ਕਰਦੇ ਸਰਕਾਰ। ਪਰਚਾ ਦਰਜ ਕਰਨ ਦੇ ਵਿੱਚ ਕਿਉਂਕਿ ਪੰਜਾਬ ਸਰਕਾਰ ਦੀਆਂ ਗਤੀਵਿਧੀਆਂ ਕਾਫੀ ਦੇਖਣ ਨੂੰ ਮਿਲੀਆਂ। ਹਾਲਾਂਕਿ ਸਰਕਾਰ ਕਹਿੰਦੀ ਹੈ ਕਿ ਪੁਲਿਸ ਜਾਂ ਵਿਜੀਲੈਂਸ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਲੋੜ ਉਹਨੂੰ ਡਰਨ ਦੀ ਹੈ ਜਿਹਨੇ ਕੋਈ ਗੜਬੜੀ ਕੀਤੀ ਹੈ। ਪਰ ਇੱਥੇ ਪਹਿਲਾਂ ਹੀ ਜਿਹੜੇ ਸ਼ੰਕੇ ਪੈਦਾ ਹੋ ਰਹੇ ਆ ਕਿ ਪਰਚਾ ਨਾ ਦਰਜ ਹੋ ਜਾਵੇ, ਇੱਥੇ ਇੱਕ ਗੱਲ ਦਾ ਪਤਾ ਲੱਗਦਾ ਕਿ ਸੁਸ਼ੀਲ ਕੁਮਾਰ ਰਿੰਕੂ, ਜਿਵੇਂ ਐਮਪੀ ਦੀ ਚੋਣ ਦੇ ਵਿੱਚ ਸ਼ੀਤਲ ਅੰਗੁਰਾਲ ਨੇ ਡਟ ਕੇ ਸਾਥ ਦਿੱਤਾ ਸੀ ਜ਼ਿਮਨੀ ਚੋਣ ਜਿਤਾਉਣ ਦੇ ਵੇਲੇ, ਤੇ ਹੁਣ ਇਹ ਜ਼ਿਮਨੀ ਜਿਤਾਉਣ ਦੇ ਵੇਲੇ ਸੁਸ਼ੀਲ ਕੁਮਾਰ ਰਿੰਕੂ ਦੀ ਡਿਊਟੀ ਬਣ ਗਈ ਹੈ ਕਿ ਸ਼ੀਤਲ ਅੰਗੁਰਾਲ ਨੂੰ ਕਿਵੇਂ ਉੱਥੋਂ ਲੀਡ ਦਿਵਾਉਣੀ ਹੈ, ਕਿਵੇਂ ਜਿਤਾਉਣਾ ਹੈ। ਔਰ ਜੇਕਰ ਉੱਥੇ ਭਾਜਪਾ ਜਿੱਤਦੀ ਹੈ, ਕਿਉਂਕਿ ਸ਼ਹਿਰੀ ਥਾਵਾਂ ਖੇਤਰਾਂ ਦੇ ਵਿੱਚ ਕਾਫੀ ਫਰਕ ਪਿਆ ਵੋਟਾਂ ਦਾ, ਉਹ ਨੇੜੇ ਤੇੜੇ ਰਹਿੰਦੇ ਆ ਕਾਂਗਰਸ ਦੇ ਵੋਟ ਬੈਂਕ ਦੇ, ਕਿਉਂਕਿ ਕਾਂਗਰਸ ਦਾ ਵੋਟ ਬੈਂਕ ਭਾਜਪਾ ਲੈ ਗਈ ਇਸ ਵਾਰੀ ਵੱਡੇ ਪੱਧਰ ਦੇ ਉੱਤੇ। ਹੁਣ ਦੇਖਦੇ ਹਾਂ ਕਿ ਉੱਥੇ ਬਣਦਾ ਕੀ ਹੈ। ਪਰ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਸੌਖਾ ਕਿਸੇ ਲਈ ਵੀ ਨਹੀਂ ਹੈ ਇਮਤਿਹਾਨ ਜਿਹੜਾ ਜਲੰਧਰ ਪੱਛਮੀ ਹਲਕੇ ਦਾ ਆ ਗਿਆ।